ਹਾਂਜੀ ਦੋਸਤੋ, ਸਾਡੀ ਸ੍ਰੀ ਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ ਦੀ ਇੱਕ ਕੋਸ਼ਿਸ਼ ਹੁੰਦੀ ਆ ਜਿਹੜੀ ਕਿ ਅਸੀਂ ਵੀਰਵਾਰ ਤੇ ਮੰਗਲਵਾਰ ਨੂੰ ਜਿੰਨਾ ਕੁ ਵੀ ਸਾਤੋਂ ਹੋ ਸਕਦਾ, ਤੋਰੀ ਫੁਲਕਾ ਜਿੰਨਾ ਕੁ ਵੀ ਹੋ ਸਕਦਾ, ਸਾਡੀ ਸੁਸਾਇਟੀ ਜਾਨਵਰਾਂ ਲਈ ਉਪਰਾਲੇ ਕਰਦੀ ਰਹਿੰਦੀ ਆ। ਸੋ ਇਹ ਮਾਲਕ ਦੇ ਰੰਗ ਨੇ, ਉਹਦੀਆਂ ਰਚਾਈਆਂ ਖੇਡਾਂ ਨੇ, ਉਹਦੇ ਰੰਗਾਂ ਨੂੰ ਉਹੀ ਜਾਣਦਾ, ਪਤਾ ਨਹੀਂ ਰੱਬ ਕਿਹੜੇ ਰੰਗਾਂ ਦੇ ਵਿੱਚ ਰਾਜੀ ਆ। ਸੋ ਆਪਣੀ ਨਿੱਤ ਕਮਾਈ ਵਿੱਚੋਂ 10 ਮਿੰਟ ਸਾਉਣ ਜ਼ਰੂਰ ਕੱਢਿਆ ਕਰੋ ਦੋਸਤੋ। ਸੋ ਇਹਨਾਂ ਜਾਨਵਰਾਂ ਦਾ ਵੀ ਵੱਧ ਚੜ੍ਹ ਕੇ ਜਿਹੜਾ ਕਿ ਸਾਥ ਦਿਆ ਕਰੋ, ਜਿਵੇਂ ਕਿ ਗਰਮੀ ਦਾ ਸੀਜ਼ਨ ਚੱਲ ਰਿਹਾ। ਸੋ ਆਪਣੀ ਜਿਹੜੇ ਪ੍ਰਮਾਤਮਾ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਮੰਨ ਲਾ ਲਓ ਵੀ ਜਿਨ੍ਹਾਂ ਨੂੰ ਦਾਤਾਂ ਬਖਸ਼ੀਆਂ ਨੇ, ਸੋ 10 ਮਿੰਟ ਸਾਉਣ ਜ਼ਰੂਰ ਕੱਢ ਕੇ ਬੀੜ ਦੋਸਾਂਝ ਦੇ ਵਿੱਚ ਜ਼ਰੂਰ ਤੁਸੀਂ ਹਾਜ਼ਰੀ ਲਵਾਇਆ ਕਰੋ। ਇਹ ਮਾਲਕ ਦੀਆਂ ਰਚਾਈਆਂ ਖੇਡਾਂ ਨੇ, ਕਿਉਂਕਿ ਇਹ ਉਹਦੇ ਰੰਗ ਨੇ। ਕਿਉਂਕਿ ਇਨਸਾਨ ਨੂੰ ਜਿਹੜੀ 84 ਲੱਖ ਜੂਨੀ ਤੋਂ ਬਾਅਦ ਜਿਹੜੀ ਆਪਾਂ ਨੂੰ, ਆਪਾਂ ਕਹਿ ਸਕਦੇ ਹਾਂ ਸੰਸਾਰ ਦੇ ਵਿੱਚ ਆਪਾਂ ਨੂੰ ਜਿਉਣ ਦਾ ਅਧਿਕਾਰ ਆ। ਸੋ ਇਹ 84 ਲੱਖ ਜੂਨਾਂ ਭੁਗਤ ਕੇ ਆਪਾਂ ਨੂੰ ਇਹ ਜਨਮ ਮਿਲਿਆ ਤੇ ਇਸ ਜਨਮ ਦੇ ਵਿੱਚ ਕੁਝ ਨਾ ਕੁਝ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਕਰਕੇ ਜਾਓ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਭਵਿੱਖ ਦੇ ਵਿੱਚ ਜਿਹੜਾ ਕਿ ਆਪਣੀ ਆਉਣ ਵਾਲੀ ਪੀੜ੍ਹੀ ਵੀ ਯਾਦ ਕਰੇ ਤੇ ਪੂਰਾ ਸੰਸਾਰ ਯਾਦ ਕਰੇ। ਸੋ ਇਹ ਜਾਨਵਰ ਨੇ। ਸੋ ਹਰ ਇੱਕ ਮੰਗਲਵਾਰ ਤੇ ਸਾਡੀ ਵੀਰਵਾਰ ਨੂੰ ਸਾਡੀ ਸੁਸਾਇਟੀ ਦੀ ਕੋਸ਼ਿਸ਼ ਹੁੰਦੀ ਆ। ਸੋ ਸਾਡੇ ਨਾਲ ਪਾਲ ਸਿੰਘ ਚੌਧਰੀ ਜਿਹੜੇ ਕਿ ਹਮੇਸ਼ਾ ਸਾਡਾ ਸਾਥ ਦਿੰਦੇ ਨੇ, ਸੋ ਹਮੇਸ਼ਾ ਆਪਣੀ ਨਿੱਤ ਕਮਾਈ ਵਿੱਚੋਂ ਵੀ ਦਾਨ ਪੁੰਨ ਕਰਦੇ ਨੇ। ਸੋ ਅੱਜ ਆਪਣੇ ਨਿੱਤ ਕਮਾਈ ਦੇ ਵਿੱਚੋਂ ਇਹਨਾਂ ਆਪਾਂ ਜਾਨਵਰਾਂ ਲਈ ਜਿਵੇਂ ਕਿ ਛੋਲੇ, ਪੇਸਟਰੀਆਂ, ਦੇਖੋ ਤੁਸੀਂ ਦੇਖ ਰਹੇ ਹੋ ਵੰਡ ਰਿਹਾ। ਸੋ ਮਾਲਕ ਇਹਨਾਂ ਦੀ ਕਮਾਈ ਵਿੱਚ ਬਰਕਤ ਪਾਵੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ ਦੋਸਤੋ। ਸੋ ਇਹ ਜਾਨਵਰਾਂ ਦੀਆਂ ਦੁਆਵਾਂ, ਉਹਨਾਂ ਦਾ ਸਤਿਕਾਰ, ਉਹਨਾਂ ਦਾ ਪਿਆਰ ਐਦਾਂ ਹੀ ਸਾਡੀ ਸੁਸਾਇਟੀ ਨਾਲ ਬਣਿਆ ਰਹੇ। ਸੋ ਜਿਹੜੇ ਵੀ ਅਸੀਂ ਇਹੀ ਚਾਹੁੰਦੇ ਹਾਂ, ਜਿਹੜੇ ਵੀ ਭਰਾਵਾਂ ਭੈਣਾਂ ਨੂੰ ਮਾਲਕ ਨੇ ਬੁੱਧੀ ਬਖਸ਼ੀ ਆ, ਸੋ ਆਪਣੀਆਂ ਨਿੱਤ ਕਮਾਈਆਂ ਵਿੱਚੋਂ 10 ਮਿੰਟ ਸਾਉਣ ਜ਼ਰੂਰ ਕੱਢਿਆ ਕਰੋ। ਇਹ ਜੰਗਲੀ ਆ ਜਿਹੜਾ ਸਾਡੇ ਪਿੰਡ ਤੋਂ 10 ਕਿਲੋਮੀਟਰ, 5 ਕਿਲੋਮੀਟਰ ਦੀ ਦੂਰੀ ਤੇ ਪੈਂਦਾ, ਬੀੜ ਦੋਸਾਂਝ ਕਹਿੰਦੇ ਅਸੀਂ ਇਹਨੂੰ ਜਿਹਨੂੰ। ਦੇਖੋ ਤੁਸੀਂ ਦੇਖ ਰਹੇ ਹੋ ਬਹੁਤ ਹੀ ਪਿਆਰੇ ਜਾਨਵਰ ਨੇ। ਸੋ ਇਹਨਾਂ ਨੂੰ ਬਜਰੰਗ ਬਲੀ ਵੀ ਕਿਹਾ ਜਾਂਦਾ, ਸੋ ਇਹਨਾਂ ਨੂੰ ਮੌਂਕੀ ਵੀ ਕਿਹਾ ਜਾਂਦਾ। ਸੋ ਇਹ ਉਹਦੇ ਰੰਗ ਨੇ। ਸੋ ਇਸ ਕਰਕੇ ਤੁਸੀਂ ਥੋੜ੍ਹਾ ਬਹੁਤਾ ਆਪਣੀ ਨਿੱਤ ਕਮਾਈ ਵਿੱਚੋਂ 10 ਮਿੰਟ ਸਾਉਣ ਜ਼ਰੂਰ ਕੱਢ ਕੇ ਜਾਨਵਰਾਂ ਨੂੰ ਜ਼ਰੂਰ ਪਾਇਆ ਕਰੋ। ਅੱਜ ਸਾਡੀ ਸੁਸਾਇਟੀ ਵੱਲੋਂ ਛੋਲੇ ਵੀ ਪਾਏ ਜਾਣਗੇ ਤੇ ਜਿਹੜੇ ਆ ਪੇਸਟਰੀਆਂ ਨੇ, ਜਿਹਨੂੰ ਆਪਾਂ ਕਹਿੰਦੇ ਆ ਸੈਂਡਵਿਚ ਵੀ ਕਹਿ ਸਕਦੇ ਆ ਜਾਂ ਜੋ ਵੀ, ਮੈਨੂੰ ਨਹੀਂ ਪਤਾ ਇਹਨੂੰ ਕੀ ਕਹਿੰਦੇ ਨੇ, ਪਰ ਇਹ ਅਸੀਂ ਥੋੜ੍ਹਾ ਬਹੁਤਾ ਅਸੀਂ ਜ਼ਰੂਰ ਕੁਛ ਨਾ ਕੁਛ ਉਪਰਾਲੇ ਕਰਦੇ ਰਹਿੰਦੇ ਆ। ਸੋ ਬਸ ਇਸ ਤਰ੍ਹਾਂ ਤੁਸੀਂ ਦੋਸਤੋ ਇਸ ਜਾਨਵਰਾਂ ਦਾ ਵੀ ਧਿਆਨ ਰੱਖਿਆ ਕਰੋ ਵੱਧ ਤੋਂ ਵੱਧ। ਸੋ ਮਾਲਕ ਦੇ ਰੰਗ ਨੇ, ਉਹਦੀਆਂ ਰਚਾਈਆਂ ਖੇਡਾਂ ਨੇ, ਉਹਦੇ ਰੰਗਾਂ ਨੂੰ ਉਹੀ ਜਾਣਦਾ, ਪਤਾ ਨਹੀਂ ਰੱਬ ਕਿਹੜੇ ਰੰਗਾਂ ਦੇ ਵਿੱਚ ਰਾਜੀ ਆ। ਤੇ ਆ ਵੀ ਪਾ ਦੇ ਕਰਾਂ। ਸੋ ਬਸ ਸਾਡੀ ਇਹੀ ਬੇਨਤੀ ਹੁੰਦੀ ਆ। ਸੋ ਆਪਣੀਆਂ ਨਿੱਤ ਕਮਾਈਆਂ ਵਿੱਚੋਂ 10 ਮਿੰਟ ਸਾਉਣ ਕੱਢ ਕੇ ਇਹ ਵੀ ਥੋੜਾ ਬਹੁਤਾ ਦਾਨ ਪੁੰਨ ਜ਼ਰੂਰ ਕਰਦੇ ਰਹੋ ਦੋਸਤੋ। ਸੋ ਛੋਲੇ ਵੀ ਆਪਣੇ ਨਿੱਤ ਕਮਾਈਆਂ ਵਿੱਚੋਂ ਪਾਉਂਦੇ ਰਹੋ। ਸੋ ਮਾਲਕ ਦੇ ਰੰਗ ਨੇ, ਉਹਦੀਆਂ ਰਚਾਈਆਂ ਖੇਡਾਂ ਨੇ, ਉਹਦੀਆਂ ਰੰਗਾਂ ਨੂੰ ਉਹੀ ਜਾਣਦਾ, ਪਤਾ ਨਹੀਂ ਰੱਬ ਕਿਹੜੇ ਰੰਗਾਂ ਦੇ ਵਿੱਚ ਰਾਜੀ ਆ। ਸੋ ਬੜਾ ਚੰਗਾ ਲੱਗ ਰਿਹਾ ਸਾਨੂੰ। ਸੋ ਇਸ ਜਾਨਵਰਾਂ ਦਾ ਵੀ ਵੱਧ ਚੜ੍ਹ ਕੇ ਖਿਆਲ ਰੱਖਿਆ ਜਾਵੇ। ਸੋ ਆਹ ਦੋ ਦੋ ਕਰਕੇ ਪਾ ਦਿਓ, ਉਹ ਪਰਲੀ ਸਾਈਡ ਪਾ ਕੇ ਆ ਹੁਣ, ਇੱਧਰ ਰਹਿ ਗਏ ਵਿਚਾਰੇ। ਹਾਂ, ਪਾ ਦੇ, ਪਾ ਦੇ। ਸੋ ਮਾਲਕ ਦੇ ਰੰਗ ਨੇ, ਉਹਦੀਆਂ ਰਚਾਈਆਂ ਖੇਡਾਂ ਨੇ, ਉਹਦੀਆਂ ਰੰਗਾਂ ਨੂੰ ਉਹੀ ਜਾਣਦਾ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਦੇ ਵਿੱਚ ਰਾਜੀ ਆ। ਸੋ ਆਪਣੀ ਨਿੱਤ ਕਮਾਈ ਵਿੱਚੋਂ ਜ਼ਰੂਰ 10 ਮਿੰਟ ਸੌਣ ਜ਼ਰੂਰ ਕੱਢਿਆ ਕਰੋ ਦੋਸਤੋ। ਬਸ ਸਾਡੀ ਇਹੀ ਬੇਨਤੀ ਹੈ ਸਾਰਿਆਂ ਨੂੰ। ਸੋ ਮਾਲਕ ਦੇ ਰੰਗ ਨੇ, ਉਹਦੀਆਂ ਰਚਾਈਆਂ ਖੇਡਾਂ ਨੇ, ਉਹਦੇ ਰੰਗਾਂ ਨੂੰ ਉਹੀ ਜਾਣਦਾ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਦੇ ਵਿੱਚ ਰਾਜੀ ਆ। ਸੋ thank you, ਸ਼ੁਕਰੀਆ, ਮਿਹਰਬਾਨੀ ਜੀ। ਇਸੇ ਤਰ੍ਹਾਂ ਪਿਆਰ, ਸਤਿਕਾਰ, ਦੁਆਵਾਂ, ਉਸ ਮਾਲਕ ਦੀਆਂ ਰਚਾਈਆਂ ਖੇਡਾਂ, ਇਸੇ ਤਰ੍ਹਾਂ ਵਾਹਿਗੁਰੂ Sandeep kotti ਦੇ ਹੱਡਾਂ ਵਿੱਚ ਕਦੇ ਵੀ ਹੰਕਾਰ ਨਾ ਪੈਦਾ ਹੋਣ ਦੇਈਂ। ਸੋ ਬਸ ਦਾਨ ਪੁੰਨ ਵੱਧ ਚੜ੍ਹ ਕੇ ਕਰਾਉਂਦਾ ਰਹੀਂ। ਸੋ ਉਹਦੀਆਂ ਰਚਾਈਆਂ ਖੇਡਾਂ ਨੇ, ਉਹਦੇ ਰੰਗਾਂ ਨੂੰ ਉਹੀ ਜਾਣਦਾ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਦੇ ਵਿੱਚ ਰਾਜੀ ਆ। ਸੋ ਧੰਨਵਾਦ ਕਰਦੇ ਹਾਂ ਸਾਡੀ ਸੁਸਾਇਟੀ, ਸਾਡੇ ਪਿੰਡ ਵਾਸੀਆਂ ਦਾ।